यह निशानी है किसे पंजाब के दिलदार की, वतन पे लूटे हुए महाराजा रंजीत सिंह सरदार की। ਇਹ ਸਰਕਾਰੇ ਖਾਲਸਾ, ਇਹ ਉਹਨਾਂ ਦੀ ਦਰਬਾਰ ਚੌਂਕੀ ਹੈ। 1831 ਦੇ ਵਿੱਚ ਹਿੰਦੁਸਤਾਨ ਦੇ ਗਵਰਨਰ ਦੇ ਨਾਲ ਮੁਲਾਕਾਤ ਕੀਤੀ ਸੀ। ਉਸ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਦਰਸਾਉਣ ਦੇ ਲਈ ਸਰਕਾਰੇ ਖਾਲਸਾ ਦਾ ਝੰਡਾ ਇਸ ਜਗ੍ਹਾ ਤੇ ਲਹਿਰਾਇਆ ਗਿਆ ਸੀਗਾ ਅਤੇ ਤੋਪਾਂ ਬੀੜ ਕੇ ਫੌਜੀ ਚੌਂਕੀ ਇਸ ਜਗ੍ਹਾ ਤੇ ਕਾਇਮ ਕੀਤੀ ਗਈ ਸੀਗੀ।
ਇੱਕ ਓੰਕਾਰ ਸ਼੍ਰੀ ਅਕਾਲ ਸਹਾਇ ਸਰਕਾਰੇ ਖਾਲਸਾ। ਸਰਕਾਰੇ ਖਾਲਸਾ ਦਾ ਮਤਲਬ ਵੀ ਇਹ ਜਿਹੜਾ ਰਾਜ ਭਾਗ ਸੀ, ਖਾਲਸੇ ਦਾ ਰਾਜ ਸੀਗਾ, ਜਿਸ ਰਾਜ ਵਿੱਚ ਸਾਰੇ ਖੁਸ਼ ਰਹਿੰਦੇ ਸੀ। ਸਤਲੁਜ ਤੋਂ ਪਰਲੇ ਬੰਨੇ ਉਹ ਸਾਹਮਣੇ ਦੀਵਾਰ ਤੁਸੀਂ ਦੇਖ ਰਹੇ ਹੋ, ਉਸ ਦੀਵਾਰ ਤੇ ਉੱਥੇ ਲਿਖਿਆ ਵਾ ਸਾਰਾ ਇਤਿਹਾਸ। ਉੱਥੇ ਜਿਹੜਾ ਵਾ ਗੋਰਿਆਂ ਨਾਲ ਸੰਧੀ ਹੋਈ ਸੀ। ਇੱਥੇ ਜਿਹੜਾ ਦੁਨੀਆ ਥਰ ਥਰ ਕੰਬਦੀ ਸੀ, ਜਿਹੜੇ ਗੋਰੇ ਤੇ ਮੁਗਲ। ਦੇਖੋ ਹਾਲਾਤ ਇੱਥੋਂ ਦੇ ਕਿੱਦਾਂ ਦੇ ਹੋ ਗਏ। ਅੱਜ ਸਾਡੀਆਂ ਵਿਰਾਸਤਾਂ ਨੂੰ ਜਿੱਥੇ ਸਾਂਭਣ ਦੀ ਲੋੜ ਸੀ, ਇਹ ਸਾਨੂੰ ਦੁਬਾਰਾ ਇੱਥੇ ਕੀ ਹੋਇਆ ਵੀ ਪਹਿਲਾਂ ਤਾਂ ਕੰਪਨੀ ਦੇ ਵਿੱਚੋਂ ਲੰਘ ਕੇ ਆਉਣਾ ਪੈਂਦਾ ਸੀ। ਇਹ ਨਿਸ਼ਾਨ ਜਦੋਂ ਝੂਲਦਾ ਵਾ ਨਾ ਉੱਤੇ, ਜਿਹੜੇ ਚੰਡੀਗੜ੍ਹ ਤੋਂ ਵੀਰ ਆਉਂਦੇ ਆ, ਉਹਨਾਂ ਦਾ ਫਰਜ਼ ਬਣਦਾ ਕਿ ਉਹ ਆਇਆ ਕਰਨ ਔਰ ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰਨ। ਪਰ ਮੇਰੇ ਭਰਾਓ, ਤੁਹਾਨੂੰ ਬੇਨਤੀ ਆ ਸਾਰੀਆਂ ਜਥੇਬੰਦੀਆਂ ਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਔਰ ਸਾਰੇ ਗਾਇਕਾਂ ਨੂੰ ਔਰ SGPC ਨੂੰ ਤੇ ਜਿਹੜੇ ਟਿਕਟੌਕ ਤੇ ਵੀਡੀਓ ਪਾਉਂਦੇ ਆ ਔਰ ਸਾਰੇ ਮੀਡੀਆ ਨੂੰ, ਭਰਾਓ ਜਦੋਂ ਵੀ ਆਉਂਦੇ ਜੇ, ਤੁਹਾਨੂੰ ਰੱਬ ਦਾ ਵਾਸਤਾ ਇੱਥੇ ਆਇਆ ਕਰੋ, ਆਪਣੇ ਪਰਿਵਾਰਾਂ ਨੂੰ, ਬੱਚਿਆਂ ਨੂੰ ਲੈ ਕੇ। ਸਾਡੀ ਨਿਸ਼ਾਨੀ ਆ ਖਾਲਸੇ ਦੀ, ਵਿਖਾਇਆ ਕਰੋ। ਜੇ ਅਸੀਂ ਨਾ ਵਿਖਾਵਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਇਹ ਸਿਰਫ ਕਿਤਾਬਾਂ 'ਚ ਹੀ ਰਹਿ ਜਾਣੀ ਸੀ।
ਕਿਤਾਬਾਂ ਦੇ ਵਿੱਚ ਤਾਂ ਅੱਜ ਵੀ ਨਹੀਂ ਹੈਗੀ ਸਿੱਖ ਇਤਿਹਾਸ, ਅੱਜ ਵੀ ਕਿਤਾਬਾਂ 'ਚੋਂ ਅਲੋਪ।
ਇਤਿਹਾਸ ਨੂੰ ਤੇ ਦਿਨੋਂ ਦਿਨ ਛੇੜਛਾੜ ਕਰਕੇ ਵਿਗਾੜਿਆ ਜਾ ਰਿਹਾ। ਸਾਡੀ SGPC ਦਾ ਤੇ ਧਿਆਨ ਹੀ ਨਹੀਂ ਹੈਗਾ ਪ੍ਰਚਾਰ ਵੱਲ, ਉਹਨਾਂ ਦਾ ਤੇ ਵਿਵਾਦਤ ਦਿਨਾਂ ਤੇ ਮਤਲਬ ਕੋਈ ਨਾ ਕੋਈ ਵਿਵਾਦਤ ਬਿਆਨਾਂ ਵੱਲ ਤੇ ਇਹੋ ਆਪਸੀ ਝਗੜੇ ਨਹੀਂ ਨਿਬੜਦੇ। ਮਹਾਰਾਜ ਨੇ ਤੇ ਕਿਹਾ ਸੀਗਾ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਤੇ ਹੁਣ ਗਰੀਬ ਦੇ ਮੂੰਹ ਦੇ ਵਿੱਚੋਂ ਤੇ ਇਹ ਕੱਢ ਲੈਂਦੇ, ਦਿੰਦੇ ਉਹਨੂੰ ਕੱਖ ਨਹੀਂ, ਕਿਤੇ ਕਿਸੇ ਦਾ ਭਲਾ ਨਹੀਂ। ਤੇ ਉੱਥੇ ਗੁਰੂ ਦੇ ਬਾਣੇ ਵਾਲਾ ਕਦੀ ਸਿੰਘ ਨਹੀਂ ਤੁਸੀਂ ਵੇਖੋਗੇ, ਬਹੁਤ ਘੱਟ ਸੇਵਾਦਾਰ ਉੱਥੇ ਵੇਖੋਗੇ। ਕਾਰਨ ਕੀ, ਅੱਜ ਸਾਨੂੰ ਤੋੜ ਕੇ ਦੂਜੇ ਬੰਨੇ ਲਾਇਆ ਜਾ ਰਿਹਾ।
यह निशानी है किसे पंजाब के दिलदार की, वतन पे लूटे हुए महाराजा रंजीत सिंह सरदार की। ਇਸ ਜਗ੍ਹਾ ਤੇ ਪਹੁੰਚੀ ਹਾਂ ਜਿੱਥੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਗੋਰਿਆਂ ਦੇ ਨਾਲ ਸਮਝੌਤਾ ਕੀਤਾ। ਇਸ ਜਗ੍ਹਾ ਤੋਂ ਸਰਕਾਰੇ ਖਾਲਸਾ ਦਾ ਰਾਜ ਸ਼ੁਰੂ ਕੀਤਾ। ਪੰਜਾਬ ਤੇ ਰਾਜ ਕਾਇਮ ਕਰਨ ਵਾਲੇ ਮਹਾਰਾਜਾ ਰਣਜੀਤ ਸਿੰਘ ਕੋਹੀਨੂਰ ਦੇ ਮਾਲਕ, ਜੋ ਪੰਜਾਬ ਤੇ ਰਾਜ ਕਾਇਮ ਕੀਤਾ ਅਤੇ ਹਰ ਇੱਕ ਧਰਮ ਨੂੰ ਉੱਚੇ ਪੱਧਰ ਤੇ ਨਿਯੁਕਤ ਕੀਤਾ। ਇਹ ਸਰਕਾਰੇ ਖਾਲਸਾ, ਇਹ ਉਹਨਾਂ ਦੀ ਦਰਬਾਰ ਚੌਂਕੀ ਆ। 1831 ਦੇ ਵਿੱਚ ਹਿੰਦੁਸਤਾਨ ਦੇ ਗਵਰਨਰ ਦੇ ਨਾਲ ਮੁਲਾਕਾਤ ਕੀਤੀ ਸੀ। ਉਸ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਦਰਸਾਉਣ ਦੇ ਲਈ ਸਰਕਾਰੇ ਖਾਲਸਾ ਦਾ ਝੰਡਾ ਇਸ ਜਗ੍ਹਾ ਤੇ ਲਹਿਰਾਇਆ ਗਿਆ ਸੀਗਾ ਅਤੇ ਤੋਪਾਂ ਬੀੜ ਕੇ ਫੌਜੀ ਚੌਂਕੀ ਇਸ ਜਗ੍ਹਾ ਤੇ ਕਾਇਮ ਕੀਤੀ ਗਈ ਸੀਗੀ। ਪਰ ਉਸ ਤੋਂ ਬਾਅਦ 1849 ਦੇ ਵਿੱਚ ਪੰਜਾਬ ਤੇ ਜੋ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਚੌਂਕੀ ਢਾਹ ਦਿੱਤੀ ਗਈ ਸੀ, ਪਰ ਕੁਝ ਮੋਢੀ ਸੰਗਰਾਮੀਆਂ ਵੱਲੋਂ ਇਹ ਆਜ਼ਾਦੀ ਦੇ ਝੰਡੇ ਨੂੰ ਮੁੜ ਲਹਿਰਾਉਣ ਦਾ ਜਿਹੜਾ ਪ੍ਰਣ ਉਹ ਕੀਤਾ ਗਿਆ। ਇਸ ਕਰਕੇ ਇਸ ਜਗ੍ਹਾ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਝੰਡੇ ਦਾ ਪ੍ਰਤੀਕ ਆਖਦੇ ਹਾਂ। ਦੂਰ ਤੱਕ ਜੇਕਰ ਮੈਂ ਗੱਲ ਕਰਾਂ, ਇਹ ਸਤਲੁਜ ਦਰਿਆ ਵਾ, ਇਸ ਜਗ੍ਹਾ ਤੋਂ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਦਾ ਰਾਜ ਕਾਇਮ ਕੀਤਾ ਸੀਗਾ। ਤੇ ਉਹ ਦੂਰ ਤੱਕ ਜਿਹੜੀ ਤੁਸੀਂ ਦੀਵਾਰ ਦੇਖ ਰਹੇ ਹੈਗੇ ਹੋ, ਦੂਰ ਇੱਕ ਤੁਹਾਨੂੰ ਕੰਧ ਦਿਖਦੀ ਹੋਏਗੀ ਜਿੱਥੇ ਗੋਰਿਆਂ ਦੇ ਨਾਲ ਸਮਝੌਤਾ ਹੋਇਆ ਸੀ, ਸੰਧੀ ਹੋਈ ਸੀ। ਸੋ ਉਸ ਨੂੰ ਲੈ ਕੇ ਮੇਰੇ ਨਾਲ ਇੱਥੇ ਸਮਾਜ ਸੇਵਕ ਸੋਨੂ ਜੰਡਿਆਲਾ ਜੁੜਨਗੇ, ਜੋ ਲੰਬੇ ਸਮੇਂ ਤੋਂ ਵਿਰਾਸਤਾਂ ਸੰਭਾਲਣ ਦੇ ਵਿੱਚ ਲੱਗੇ ਹੋਏ ਨੇ ਜਾਂ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਆਪਣੀਆਂ ਖਾਸ ਕਰਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਦੀਆਂ ਵਿਰਾਸਤਾਂ ਜਿਹੜੀਆਂ ਨੇ ਉਹ ਸਾਂਭੀ ਜਾਣ। ਲਗਾਤਾਰ ਹਰ ਇੱਕ ਸ਼ਹਿਰ ਦੇ ਵਿੱਚ ਜਾ ਕੇ ਰੱਖ ਰਖਾਵ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਵੱਲੋਂ ਕੀਤੀਆਂ ਜਾਂਦੀਆਂ ਨੇ, ਮੁੱਦੇ ਚੁੱਕੇ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹਰ ਵਾਰ ਦੀ ਤਰ੍ਹਾਂ ਪਹੁੰਚੇ ਹੋ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਵੀ ਤੁਸੀਂ ਕੰਪਨੀ ਬਾਗ ਜੋ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਆਖਿਆ ਜਾਂਦਾ, ਉਹਨਾਂ ਦੀ ਜਗ੍ਹਾ ਆਖੀ ਜਾਂਦੀ ਆ, ਉਹਨੂੰ ਤੁਸੀਂ ਪੂਰਾ ਜੋਰਾਂ ਸ਼ੋਰਾਂ ਨਾਲ ਉੱਥੇ ਬਣਵਾਉਣਾ ਸ਼ੁਰੂ ਕਰ ਦਿੱਤਾ। ਹੁਣ ਅੱਜ ਤੁਸੀਂ ਰੋਪੜ ਪਹੁੰਚੇ ਹੋ ਇਸ ਜਗ੍ਹਾ ਤੇ, ਸਰਕਾਰੇ ਖਾਲਸਾ ਦਾ ਰਾਜ ਜਿੱਥੋਂ ਸ਼ੁਰੂ ਹੁੰਦਾ, ਇੱਥੇ ਆ ਕੇ ਪਤਾ ਲੱਗਦਾ ਕਿ ਅੱਜ ਅਸੀਂ ਕੀ ਪੰਜਾਬ ਦੇ ਵਿੱਚ ਕੀ ਪ੍ਰਾਪਤੀਆਂ ਪਾਈਆਂ ਨੇ।
ਬਿਲਕੁਲ ਭਾਜੀ, ਤੁਹਾਡੇ ਚੈਨਲ ਦਾ ਧੰਨਵਾਦ, ਤੁਹਾਡਾ ਧੰਨਵਾਦ। ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਇੱਥੇ ਆ ਕੇ ਕਿੱਦਾਂ ਦਾ ਪ੍ਰਾਊਡ ਫੀਲ ਹੋਇਆ ਕਿ ਨਹੀਂ ਹੋਇਆ?
ਬਿਲਕੁਲ, ਇਸ ਜਗ੍ਹਾ ਤੇ ਲੱਗਦਾ ਕਿ ਨਵੇਂ ਨਵੇਂ ਸ਼ੁਰੂਆਤ ਦੀ ਹੁਣ ਹੋਈ ਆ ਪੰਜਾਬ ਦੀ। ਇੱਥੇ ਮਹਾਰਾਜਾ ਰਣਜੀਤ ਸਿੰਘ ਨੇ ਹੁਣੇ ਹੁਣੇ ਜਿਵੇਂ ਇੱਥੇ ਸਮਝੌਤਾ ਕਰਕੇ ਅੱਜ ਰਾਜ ਦਵਾਇਆ ਹੋਵੇ ਸਾਨੂੰ।
ਇਹ ਸਾਡਾ ਰਾਜ ਜਿਹੜਾ ਇੱਥੋਂ ਹੀ ਸ਼ੁਰੂ ਹੁੰਦਾ ਸੀ। ਸਿੱਖ ਕੌਮ ਦੇ ਮਹਾਨ ਜਰਨੈਲ ਯੋਧੇ, ਜਿਸ ਦੇ ਲਈ ਜਿੰਨੇ ਵੀ ਲਫ਼ਜ਼ ਬੋਲ ਦਈਏ ਓਨੇ ਹੀ ਥੋੜ੍ਹੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦਾ ਨਾਮ ਲੈ ਕੇ ਪ੍ਰਾਊਡ ਨਾਲ ਸਿਰ ਚੁੱਕਦੇ ਆਪਾਂ। ਇਹ ਉਹਨਾਂ ਦੇ ਜਿਹੜਾ ਚੌਂਕੀ ਆ ਜਿੱਥੇ ਆਪਾਂ ਖੜ੍ਹੇ ਆ, ਉੱਪਰ ਲਿਖਿਆ ਵਾ ਇੱਕ ਓੰਕਾਰ ਸ਼੍ਰੀ ਅਕਾਲ ਸਹਾਇ ਸਰਕਾਰੇ ਖਾਲਸਾ। ਸਰਕਾਰੇ ਖਾਲਸਾ ਦਾ ਮਤਲਬ ਵੀ ਇਹ ਜਿਹੜਾ ਰਾਜ ਭਾਗ ਸੀ ਖਾਲਸੇ ਦਾ ਰਾਜ ਸੀਗਾ, ਜਿਸ ਰਾਜ ਵਿੱਚ ਸਾਰੇ ਖੁਸ਼ ਰਹਿੰਦੇ ਸੀ, ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਂਦਾ ਸੀ। ਔਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਇਸੇ ਜਗ੍ਹਾ ਤੋਂ ਸ਼ੁਰੂ ਹੁੰਦਾ ਸੀ, ਅਫਗਾਨ ਖੈਬਰ ਤੱਕ ਜਿਹੜਾ ਜਾਂਦਾ ਸੀ। ਔਰ ਦੂਜੇ ਪਾਸੇ ਉਹ ਸਤਲੁਜ ਤੋਂ ਪਰਲੇ ਬੰਨੇ ਉਹ ਸਾਹਮਣੇ ਦੀਵਾਰ ਤੁਸੀਂ ਦੇਖ ਰਹੇ ਹੋ, ਉਸ ਦੀਵਾਰ ਤੇ ਉੱਥੇ ਲਿਖਿਆ ਵਾ ਸਾਰਾ ਇਤਿਹਾਸ। ਉੱਥੇ ਜਿਹੜਾ ਵਾ ਗੋਰਿਆਂ ਨਾਲ ਸੰਧੀ ਹੋਈ ਸੀ, ਸਮਝੌਤਾ ਹੋਇਆ ਸੀ, ਇੱਧਰੋਂ ਗੋਰਿਆਂ ਦਾ ਰਾਜ ਔਰ ਇੱਧਰ ਸਾਡਾ ਖਾਲਸੇ ਦਾ ਰਾਜ ਸੀਗਾ। ਔਰ ਉਸ ਵੇਲੇ ਇੱਥੇ ਜਿਹੜਾ ਦੁਨੀਆ ਥਰ ਥਰ ਕੰਬਦੀ ਸੀ, ਜਿਹੜੇ ਗੋਰੇ ਤੇ ਮੁਗਲ। ਤੇ ਇੱਕ ਮੈਂ ਤੁਹਾਨੂੰ ਸਾਈਡ ਤੋਂ ਦਿਖਾ ਦਾਂ ਇੱਥੋਂ ਵੀ ਆਹ ਦੇਖੋ ਹਾਲਾਤ ਇੱਥੋਂ ਦੇ ਕਿੱਦਾਂ ਦੇ ਹੋ ਗਏ। ਅੱਜ ਸਾਡੀਆਂ ਵਿਰਾਸਤਾਂ ਨੂੰ ਜਿੱਥੇ ਸਾਂਭਣ ਦੀ ਲੋੜ ਸੀ, ਇਹ ਸਾਨੂੰ ਦੁਬਾਰਾ ਇੱਥੇ ਕੀ ਹੋਇਆ ਵੀ ਪਹਿਲਾਂ ਤਾਂ ਕੰਪਨੀ ਦੇ ਵਿੱਚੋਂ ਲੰਘ ਕੇ ਆਉਣਾ ਪੈਂਦਾ ਸੀਗਾ।
ਬਿਲਕੁਲ, ਇੱਕ ਨਿੱਜੀ ਕੰਪਨੀ ਹੈ ਜਿਸ ਦੇ ਵਿੱਚੋਂ ਲੰਘ ਕੇ ਆਪਾਂ ਆਉਂਦੇ।
ਬੜਾ ਸੰਘਰਸ਼ ਕਰਨਾ ਪਿਆ, ਲੰਘ ਕੇ ਆਉਣਾ ਪੈਂਦਾ ਸੀ, ਐਂਟਰੀ ਕਰਾਉਣੀ ਪੈਂਦੀ ਸੀ। ਸਾਡੇ ਸਥਾਨ ਨੂੰ ਦੇਖਣ ਲਈ ਸਾਨੂੰ ਐਂਟਰੀ ਕਰਾਉਣੀ ਪੈਂਦੀ ਸੀ। ਫਿਰ ਥੱਲੇ ਜਥੇਬੰਦੀਆਂ ਧਰਨਾ ਲਾਇਆ, ਹਰ ਕਿਸੇ ਨੇ ਆਪਣਾ ਆਪਣਾ ਯੋਗਦਾਨ ਪਾਇਆ, ਜਿੰਨੇ ਜੋਗੇ ਅਸੀਂ ਸੀ ਅਸੀਂ ਵੀ ਪਾਇਆ। ਫਿਰ ਇੱਥੇ ਨਿਸ਼ਾਨਦੇਹੀ ਹੋਈ, 8 ਕਿੱਲੇ ਜ਼ਮੀਨ ਜਿਹੜੀ ਆ ਉਹ ਨਿਸ਼ਾਨਦੇਹੀ ਕਰਕੇ ਛਡਾਈ। ਫਿਰ ਕੰਪਨੀ ਨੇ ਕਿਹਾ ਵੀ ਅਸੀਂ ਵਧੀਆ ਜਗ੍ਹਾ ਬਣਾ ਕੇ ਤੁਹਾਨੂੰ ਦੇ ਦਿੰਦੇ ਹਾਂ। ਉਦੋਂ ਇੱਥੇ ਬੜੀ ਦੁਨੀਆ ਆਈ, ਬੜੇ ਜਥੇਬੰਦੀਆਂ ਆਈਆਂ ਤੇ ਮੈਂ ਤੇ 15 ਦਿਨ ਮਹੀਨੇ ਬਾਅਦ ਇੱਥੇ ਆਉਂਦਾ ਰਹਿੰਦਾ ਔਰ ਮੈਨੇਜਰ ਸਾਹਿਬ ਨੂੰ ਪੁੱਛਦਾ ਰਹਿੰਦਾ ਵੀ ਕੋਈ ਆਇਆ, ਤੇ ਕਹਿੰਦੇ ਨਹੀਂ ਆਇਆ। ਪਰ ਆਓ ਅਸੀਂ ਕਿਉਂ ਛੇੜ ਛੇੜ ਕੇ ਤੇ ਬਾਅਦ ਚੋਂ ਵੜਦੇ ਨਹੀਂ। ਹੁਣ ਇੱਥੇ ਕੰਮ ਚੱਲ ਰਿਹਾ ਵਾ, ਤੇ ਆਪਣਾ ਨਹੀਂ
ਇੱਕ ਵਾਰ ਤਸਵੀਰਾਂ ਵੀ ਦਿਖਾਵਾਂਗੇ ਜਿੱਥੇ ਕੰਮ ਜਿਹੜਾ ਆ ਮੁਰੰਮਤ ਕੀਤੀ ਜਾ ਰਹੀ ਹੈ ਸਾਰੇ ਰਸਤੇ ਦੀ, ਕਿਉਂਕਿ 8 ਕਿੱਲੇ ਜਗ੍ਹਾ ਜਿਹੜੀ ਆ ਇਹ ਕੰਪਨੀ ਨੇ ਦਿੱਤੀ ਹੈ, ਖਾਸ ਕਰਕੇ ਜਿੱਥੇ ਕੰਪਨੀ ਹੁਣ ਸਾਰਾ ਕੰਸਟਰਕਸ਼ਨ ਦਾ ਕੰਮ ਕਰਾ ਰਹੀ ਹੈਗੀ।
ਤੇ ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਆਪਣੇ ਵਿਰਾਸਤਾਂ ਨੂੰ ਸਾਂਭੀਏ। ਹੁਣ ਤੁਸੀਂ ਇੱਧਰ ਦੇਖੋ ਵੀ ਇਹ ਨਿਸ਼ਾਨ ਜਦੋਂ ਝੂਲਦਾ ਵਾ ਨਾ ਉੱਤੇ, ਜਿਹੜੇ ਚੰਡੀਗੜ੍ਹ ਤੋਂ ਵੀਰ ਆਉਂਦੇ ਆ ਉਹਨਾਂ ਦਾ ਫਰਜ਼ ਬਣਦਾ ਕਿ ਉਹ ਆਇਆ ਕਰਨ ਔਰ ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰਨ। ਸਾਰੇ ਮੀਡੀਆ ਦਾ ਫਰਜ਼ ਬਣਦਾ ਕਿ ਉਹ ਆਇਆ ਕਰਨ, ਕਿਉਂਕਿ ਇਹ ਸਾਡੀ ਵਿਰਾਸਤ ਜਿਹੜੀ ਆ ਇਹ ਸਾਨੂੰ ਇੱਦਾਂ ਨਹੀਂ ਮਿਲੀ, ਇਹ ਬਹੁਤ ਕੁਰਬਾਨੀਆਂ ਕਰਨੀਆਂ ਪਈਆਂ ਵਾ। ਸਿੱਖ ਰਾਜ, ਜਿਸ ਦੇ ਰਾਜ ਨੂੰ ਅੱਜ ਦੁਨੀਆ ਯਾਦ ਕਰਦੀ ਆ, ਕਾਰਨ ਕੀ ਆ ਕਿ ਉਸ ਰਾਜ ਵਿੱਚ ਹਿੰਦੂ, ਮੁਸਲਮਾਨ, ਸਿੱਖ, ਈਸਾਈ ਉੱਚ ਕੋਟੀ ਤੇ ਪਦਵੀਆਂ ਤੇ ਨਿਯੁਕਤ ਕੀਤੇ ਗਏ ਔਰ ਪੰਜਾਬ ਨੂੰ ਇੱਕ ਖੁਸ਼ਹਾਲ ਸੂਬਾ ਬਣਾਇਆ ਗਿਆ ਔਰ ਸ਼ਾਂਤੀ ਕਾਇਮ ਕੀਤੀ ਗਈ। ਅੱਜ ਸ਼ਾਂਤੀ ਦਾ ਨਾਮ ਲਓਗੇ ਤੇ ਤੁਹਾਡੇ ਤੇ FIR ਦਰਜ ਕਰ ਦਿੱਤੀ ਜਾਣੀ ਆ। ਤੇ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਿਸ ਦੇ ਜਰਨੈਲ ਹਰੀ ਸਿੰਘ ਨਲੂਏ ਵਰਗੇ ਸੀ, ਜਿਨ੍ਹਾਂ ਦੇ ਡਰ ਨਾਲ ਮੁਗਲਾਂ ਨੇ ਸਲਵਾਰਾਂ ਪਾ ਲਈਆਂ ਸੀ। ਤੇ ਅੱਜ ਸਾਡੇ ਯੂਥ ਨੂੰ ਕਿਹੋ ਜਿਹਾ ਟ੍ਰੈਂਡ ਦੇਤਾ ਵੇਖੋ ਵੀ ਉਹ ਯੂਥ ਸਾਡਾ ਖੁਸ਼ੀ ਨਾਲ ਸਲਵਾਰਾਂ ਪਾਈ ਫਿਰਦਾ ਵਾ। ਪਰ ਮੇਰੇ ਭਰਾਓ, ਤੁਹਾਨੂੰ ਬੇਨਤੀ ਆ ਸਾਰੀਆਂ ਜਥੇਬੰਦੀਆਂ ਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਔਰ ਸਾਰੇ ਗਾਇਕਾਂ ਨੂੰ ਔਰ SGPC ਨੂੰ ਤੇ ਜਿਹੜੇ ਟਿਕਟੋਕ ਤੇ ਵੀਡੀਓ ਪਾਉਂਦੇ ਆ ਔਰ ਸਾਰੇ ਮੀਡੀਆ ਨੂੰ, ਭਰਾਓ ਜਦੋਂ ਵੀ ਆਉਂਦੇ ਜੇ ਤੁਹਾਨੂੰ ਰੱਬ ਦਾ ਵਾਸਤਾ ਇੱਥੇ ਆਇਆ ਕਰੋ, ਆਪਣੇ ਪਰਿਵਾਰਾਂ ਨੂੰ, ਬੱਚਿਆਂ ਨੂੰ ਲੈ ਕੇ। ਸਾਡੀ ਨਿਸ਼ਾਨੀ ਆ ਖਾਲਸੇ ਦੀ, ਇਹ ਵਿਖਾਇਆ ਕਰੋ। ਜੇ ਅਸੀਂ ਨਾ ਵਿਖਾਵਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਇਹ ਸਿਰਫ ਕਿਤਾਬਾਂ 'ਚ ਹੀ ਰਹਿ ਜਾਣੀ ਸੀ। ਇਹ ਵੀ ਜੇ ਆਹ ਸਥਾਨ ਬਚਿਆ ਵਾ ਨਾ, ਤੇ ਇਹਦੇ ਲਈ ਵੀ ਬਹੁਤ ਸਾਰੇ ਲੋਕਾਂ ਦਾ ਯੋਗਦਾਨ ਆ, ਸਾਰਿਆਂ ਦਾ, ਉਹਨਾਂ ਦਾ ਵੀ ਧੰਨਵਾਦ, ਤੁਹਾਡਾ ਵੀ ਧੰਨਵਾਦ, ਤੁਸੀਂ ਇੱਥੇ ਆਏ ਜੇ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ।
ਪਰ ਤੁਸੀਂ ਜ਼ਿਕਰ ਕੀਤਾ ਇੱਥੇ ਕਿ ਆਉਣ ਵਾਲੇ ਸਮੇਂ 'ਚ ਜੇਕਰ ਇਹ ਜਗ੍ਹਾ ਨਾ ਹੁੰਦੀ ਤਾਂ ਕਿਤਾਬਾਂ 'ਚ ਰਹਿ ਜਾਣੀ, ਪਰ ਕਿਤਾਬਾਂ ਦੇ ਵਿੱਚ ਤਾਂ ਅੱਜ ਵੀ ਨਹੀਂ ਹੈਗੀ। ਸਿੱਖ ਇਤਿਹਾਸ ਅੱਜ ਵੀ ਕਿਤਾਬਾਂ 'ਚੋਂ ਅਲੋਪ ਹੈ।
ਵੇਖੋ, ਸਾਡੇ ਇਤਿਹਾਸ ਨੂੰ ਤੇ ਦਿਨੋਂ ਦਿਨ ਛੇੜਛਾੜ ਕਰਕੇ ਵਿਗਾੜਿਆ ਜਾ ਰਿਹਾ। ਸਾਡੀ SGPC ਦਾ ਤੇ ਧਿਆਨ ਹੀ ਨਹੀਂ ਹੈਗਾ ਪ੍ਰਚਾਰ ਵੱਲ, ਉਹਨਾਂ ਦਾ ਤੇ ਵਿਵਾਦਤ ਦਿਨਾਂ ਤੇ ਮਤਲਬ ਕੋਈ ਨਾ ਕੋਈ ਵਿਵਾਦਤ ਬਿਆਨਾਂ ਵੱਲ ਤੇ ਇਹੋ ਆਪਸੀ ਝਗੜੇ ਨਹੀਂ ਨਿਬੜਦੇ। ਅੱਜ ਕੋਈ ਅਕਾਲ ਤਖਤ ਤੋਂ ਹੁਕਮ ਜਾਰੀ ਹੋ ਜਾਂਦਾ, ਉਹਨੂੰ ਕੋਈ ਮੰਨਦਾ? ਕਾਰਨ ਕੀ ਆ? ਨਾ ਤੇ ਸਾਡੀ SGPC education ਦੇ ਰਹੀ, ਨਾ ਮੈਡੀਕਲ ਦੇ ਰਹੀ, ਨਾ ਕਿਸੇ ਗਰੀਬ ਸਿੱਖ ਦੀ ਸਾਰ ਲੈ ਰਹੀ ਆ। ਤੇ ਫਿਰ ਦੱਸੋ ਮੈਨੂੰ, ਮਹਾਰਾਜ ਨੇ ਤੇ ਕਿਹਾ ਸੀਗਾ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਤੇ ਹੁਣ ਗਰੀਬ ਦੇ ਮੂੰਹ ਦੇ ਵਿੱਚੋਂ ਤੇ ਇਹ ਕੱਢ ਲੈਂਦੇ, ਦਿੰਦੇ ਉਹਨੂੰ ਕੱਖ ਨਹੀਂ, ਕਿਤੇ ਕਿਸੇ ਦਾ ਭਲਾ ਨਹੀਂ। ਤੇ ਉੱਥੇ ਗੁਰੂ ਦੇ ਬਾਣੇ ਵਾਲਾ ਕਦੀ ਸਿੰਘ ਨਹੀਂ ਤੁਸੀਂ ਵੇਖੋਗੇ, ਬਹੁਤ ਘੱਟ ਸੇਵਾਦਾਰ ਉੱਥੇ ਵੇਖੋਗੇ। ਕਾਰਨ ਕੀ? ਅੱਜ ਸਾਨੂੰ ਤੋੜ ਕੇ ਦੂਜੇ ਬੰਨੇ ਲਾਇਆ ਜਾ ਰਿਹਾ। ਇਸ ਕਰਕੇ ਸ਼ੇਰੇ ਪੰਜਾਬ ਦਾ ਰਾਜ ਸੀ ਜਿਹੜਾ, ਦੁਨੀਆ ਜੇ ਉਹਨੂੰ ਯਾਦ ਕਰਦੀ ਆ ਨਾ ਤੇ ਕੋਈ ਕਾਰਨ ਸੀ। ਅੱਜ ਦੀਆਂ ਸਰਕਾਰਾਂ ਨੂੰ ਬਹੁਤ ਵੱਡੀ ਸਿੱਖਿਆ ਲੈਣੀ ਚਾਹੀਦੀ ਤੇ ਜਿਹੜੇ ਸਾਡੇ ਲੀਡਰ ਆ ਉਹ ਇੱਕ ਵਾਰੀ ਜ਼ਰੂਰ ਵੇਖਣ, ਭਾਜੀ ਇਹ ਤੇ ਜਗ੍ਹਾ ਸੋਨੇ ਦੀ ਵੀ ਬਣਾ ਦਿੰਦੇ ਤੇ ਅਸੀਂ ਕਦੀ ਇਹਦਾ ਮੁੱਲ ਨਹੀਂ ਸੀ ਮੋੜ ਸਕਦੇ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਇਆ ਕਰੀਏ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜਿਨ੍ਹਾਂ ਨੇ ਇਹ ਚੈਨਲ ਦੇ ਜ਼ਰੀਏ ਲੋਕਾਂ ਤੱਕ ਇਹ ਖਬਰ ਪਹੁੰਚਾਈ। ਪਰਮਾਤਮਾ ਤੁਹਾਨੂੰ ਅਨੇਕਾਂ ਦੁਆਵਾਂ ਲੋਕਾਂ ਨੇ ਦੇਣੀਆਂ, ਤੁਹਾਡੀ ਵੀਡੀਓ ਦੇਖ ਕੇ ਕਈਆਂ ਨੇ ਆਉਣਾ, ਕਿਉਂਕਿ ਚੈਨਲ ਦੇ ਜ਼ਰੀਏ ਹੀ ਲੋਕਾਂ ਨੂੰ ਪਤਾ ਲੱਗਦਾ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਧੰਨਵਾਦ ਕਰਦੇ ਹਾਂ ਆਪਾਂ ਉਹ ਸੰਗਤਾਂ ਦਾ ਜਿਨ੍ਹਾਂ ਨੇ ਇਸ ਜਗ੍ਹਾ ਤੇ ਧਰਨੇ ਲਾ ਕੇ ਇਸ ਜਗ੍ਹਾ ਨੂੰ ਬਣਵਾਇਆ ਤੇ ਹੁਣ ਇਹ ਜਗ੍ਹਾ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ। ਸਰਕਾਰੇ khalsa ਦਾ ਰਾਜ ਜਦੋਂ ਸ਼ੁਰੂ ਹੁੰਦਾ ਸੀ ਉਰਦੂ ਭਾਸ਼ਾ ਦੇ ਵਿੱਚ ਜ਼ਿਕਰ ਕਰੀਏ ਤਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਉਰਦੂ ਭਾਸ਼ਾ ਚੱਲਦੀ ਸੀ, ਉਹ ਉਰਦੂ ਭਾਸ਼ਾ ਦਾ ਜ਼ਿਕਰ ਵੀ ਉਸ ਜਗ੍ਹਾ ਤੇ ਹੈਗਾ ਅਤੇ punjabi ਭਾਸ਼ਾ ਦੇ ਵਿੱਚ ਸ਼੍ਰੀ ਅਕਾਲ ਸਹਾਇ ਅਤੇ ਸਰਕਾਰੇ khalsa ਦਾ ਜ਼ਿਕਰ ਵੀ ਇਸ ਜਗ੍ਹਾ ਤੇ ਕੀਤਾ ਗਿਆ। ਇਹ ਉਹ ਚੌਂਕੀ ਹੈ, ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਾਇਮ ਕਰਨ ਵਾਲਾ ਇੱਕ ਝੰਡੇ ਦਾ ਪ੍ਰਤੀਕ ਹੈ, ਜਿੱਥੇ ਅੱਜ ਪੰਜਾਬੀਆਂ ਨੂੰ ਨਹੀਂ ਪਤਾ, ਜਿੱਥੇ ਅੱਜ 95% ਸਿੱਖਾਂ ਨੂੰ ਨਹੀਂ ਪਤਾ ਕਿ ਅੱਜ ਜਿਹੜਾ ਇਹ ਰਾਜ ਕਾਇਮ ਹੋਇਆ ਕਿਹੜੀ ਜਗ੍ਹਾ ਤੋਂ ਹੋਇਆ ਸੀ। ਅੱਜ ਤੁਹਾਨੂੰ ਉਸ ਦੇ ਦਰਸ਼ਨ ਦੀਦਾਰੇ ਕਰਵਾਏ ਆ। ਮੈਨੂੰ ਦਿਓ ਇਜਾਜ਼ਤ, scroll punjab ਦੇ ਲਈ ਸਿਮਰਦੀਪ ਸਿੰਘ, ਰੋਪੜ।